ਕੋਟ ਕੋਰਾ ਸੰਕੇ ਦੇ ਤੁਹਾਨੂੰ ਤੇ ਸਜਣੋ ਵਧਾਈਆਂ ਕਰਦਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਵਧਾਈ ਦੇਣਾ ਚਾਹਣਾ ਤੁਸੀਂ ਬੜੀ ਟੱਕ ਕੇ ਲੜਾਈ ਲੜੀ ਜਾਇ ਜੀ ਹਾਲਾਤ ਸੀ ਉਹ ਹਾਲਾਤੋਂ ਦੇਖਦੇ ਹੋਏ ਪਰ ਜਾਇ ਜੀ ਲੜਾਈ ਤੁਸੀਂ ਲੜਾਈ ਸਾਨੂੰ ਤੁਹਾਡੇ ਤੇ ਮਾਣ ਹੈ ਮੈਨੂੰ ਲੱਗਦਾ ਹੈ ਜਿਵੇਂ ਹੁੰਦਾ ਨਾ ਕਿ ਬੰਦਾ ਜਿਆਦਾ ਰੋਟੀ ਖਾ ਲੈਂਦਾ ਤੇ ਉਲਟੀ ਆ ਜਾਂਦੀ ਹੈ ਆਪਾਂ ਜਿਆਦਾ ਖਵਾਤਾ ਲੋਕਾਂ ਨੂੰ ਖੁੱਲੀਆਂ ਗਰੰਟਾ ਦਿੱਤੀਆਂ ਜੋ ਕਹਿੰਦੇ ਕੱਸੀਆਂ ਬਣਾਓ ਗ੍ਰਿਡ ਬਣਾਓ ਜੋ ਕਹਿੰਦੇ ਸੀ ਪਈਆਂ ਤੇ ਹੁਣ ਪਤਾ ਲੱਗੋ ਜਦੋਂ ਕਾਲ ਪਿਆ ਹੁਣ 5 ਸਾਲ ਚੰਗੇ ਮਾੜੇ ਦਾ ਫਰਕ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਨਾ ਉਹ ਤਾਂ ਕਦਰ ਨਹੀਂ ਪੈਂਦੀ ਹੁਣੇ ਦੇਖ ਲੋ ਇੱਕ ਦਿਨ ਸੌਂਦ ਚੁੱਕੇ ਨਹੀਂ ਹੋਈ ਸਾਰੇ ਪੈਸੇ ਬੁਲਾ ਲੇ ਵਾਪਸ ਆ ਜਾਂ ਸੀਵਰੇਜ ਪੈ ਰਿਆ ਸ਼ਹਿਰ ਚ ਉੱਥੇ ਮਸ਼ੀਨਾ ਖੜ ਗਈਆਂ ਜਿਹੜਾ ਟੋਏ ਪੱਟੇ ਕੇ ਪੱਟੇ ਕੇ ਬਹੁੰਮੀ ਉਹ ਤਾਂ ਅਗਲੇ 5 ਸਾਲ ਆਪੇ ਹੀ ਬਣਾਵਾਂਗੇ ਸਾਰੇ ਕੁਝ ਇੱਕ ਤਾਂ ਜਿਵੇਂ ਮੰਤਾਨਿਕ ਇਹ ਦਿੱਲੀ ਛੱਡਣਾ ਆਪਾਂ ਟੈਂਪਰੇਰੀ ਚਾਰਜ ਦਿੱਤਾ ਹੈ ਉਹਨਾਂ ਨੂੰ ਸਰਕਾਰ ਦਾ ਪਰਮਨੈਂਟ ਆਪਣਾ ਹੀ ਹੈ ਉਹ ਜਿਵੇਂ ਆਪਾਂ ਸੋਚਿਆ ਸੀ 25 ਸਾਲ ਉਹ ਹੁਣ ਅਸੀਂ ਉਦੇ ਥੋੜੀ ਤਬਦੀਲੀ ਲੰਦੀ ਹੈ ਕਿ 10 ਸਾਲ ਬਾਅਦ 5 ਸਾਲ ਨੂੰ ਦੇ ਦੇ ਕਰਾਂਗੇ ਕਿਉਂਕਿ ਫਿਰ 10 ਸਾਲ ਵੀ ਯਾਰ ਬੰਦਾ ਥੱਕ ਸੁੱਕ ਜਾਂਦਾ ਥੋੜਾ ਹੁਣ ਆਪਾਂ ਵੀ ਖੇਤੀ ਖੁੱਤੀ ਉਹਨੇ ਜਵਾਕ ਜੇ ਲੈਣਾ ਤੂੰ ਜੈ ਜਮ ਸਾਹਿਬ ਦੁਰ ਕਰਿਆ ਮੈਂ ਤਾਂ ਲਗਾਤਾਰ ਟਰੈਕਟਰ ਨਾਲ ਵਹੀ ਇਹਨੇ ਵਹੀ ਇਹਨੇ ਹੋਰ ਵੀ ਹੋ ਕਰਨਾ ਪੈਂਦਾ ਕਿਸੇ ਹੁਣ 5 ਸਾਲ ਇਹਨਾਂ ਨੂੰ ਦੇ ਕੇ ਤੁਸੀਂ ਦੇਖੋ ਭਾਜਣਾ ਪੈਂਦੀ ਇਹਨਾਂ ਨੇ ਹੁਣ ਤੇ ਮੈਂ ਕਿਨਾਂ ਤੇ ਪਿੰਡ 'ਚ ਬੈਠੇ ਨਾ ਜੇ ਕਾਂਗਰਸੀ ਦੁਰਦੇ ਉਹਨਾਂ ਕਹਿੰਦੇ ਯਾਰ ਸਾਡੇ ਕਰਜ਼ੇ ਦਾ ਮਾਫ ਕਰਾ ਦਿਓ ਹਾਂ ਹਰ ਘਰ ਤੇ ਨੌਕਰੀ ਹਰ ਘਰ ਕਰ ਨੌਕਰੀ ਹਰ ਘਰ ਨੌਕਰੀ ਨੌਕਰੀ ਕਰ ਕਰ ਦੇ ਦਿਓ ਟੈਲੀਫੋਨ ਦੇ ਦਿਓ 2000 ਪੈਨਸ਼ਨ ਦੇ ਦਿਓ ਟੱਕਾ ਨਹੀਂ ਮਿਲਣਾ ਨਾ ਇਹ ਨਾਲ ਤੇਣਾ ਆ ਤਾਂ ਭਾਣ ਸਾਹਿਬ ਇਹ ਸੀਸ ਕਰਕੇ ਆ ਤਾਂ ਅਸੀਂ ਸੀ ਜਿਹੜਾ ਤੁਹਾਨੂੰ ਕਰੋੜਾ ਰੁਪਇਆ ਰੱਖ ਕੇ ਕਰੰਟਾ ਮੱਲਾ ਦਾ ਕਿੰਨੇ ਕਿੰਨੇ ਐ ਇੰਨੇ ਕਰੋੜ ਤਾਂ ਮੱਲਾ ਦਾ ਪਤਾ ਹੀ ਨਹੀਂ ਲੱਗਦਾ ਕਿਤੇ ਐ ਇਹਨਾਂ ਦੇ ਦਿਲ ਚੋਂ ਦਰਦ ਨਹੀਂ ਜਿਹੜਾ ਅਕਾਲੀ ਦਰ ਦੇ ਬਾਦਲ ਸਾਹਿਬ ਦੇ ਮਨਚਾ ਜਿਵੇਂ 24 ਘੰਟੇ ਬਾਦਲ ਸਾਹਿਬ ਮਿਲਦੇ ਰਹਿੰਦੇ ਆ ਆਪਾਂ ਆਪਾਂ ਜਿੱਤੇ ਨਹੀਂ ਆਪਾਂ ਫਿਰ ਤੋਂ ਚੱਲ ਪਏ ਮਤਲਬ ਦਾ 10 ਹਲਕੇ ਤਾਂ ਮੈਂ ਕੱਢ ਹੀ ਚੁੱਕਿਆ ਵੀਲੇ ਤਿੰਨ ਦਿਨਾਂ ਚ ਤੇ ਮੈਂ ਅੱਜ ਕੱਲ ਦੇਖੀ ਆ ਆਪਣੇ ਵਰਕਰਾਂ 'ਚ ਹੌਂਸਲਾ ਪੂਰਾ ਜਿਵੇਂ ਹੁੰਦਾ ਨਾ ਕਿ ਬੰਦੇ ਕਹਿੰਦੇ ਟੈਂਪਰੀ ਚਾਰਜ ਉਹਨਾਂ ਨੂੰ ਪਤਾ ਹੈ ਕਿ ਅਗਲੇ 5 ਸਾਲ ਪੱਕੇ ਵਟ ਤੇ ਪਏ ਆ ਪਾਉਣਾ ਹੀ ਹੋਣਾ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਨਾਲ ਸੁਖਬੀ ਕਿਹੜਾ ਹੁਣ ਪੰਗਾ ਲਾਉਗਾ ਤੁਹਾਡੇ ਨਾਲ ਉਹਨਾਂ ਦੱਸ ਦਿਓ ਸਾਨੂੰ ਤਾਂ 5 ਸਾਲ ਪੂਰੇ ਨੂੰ 3 ਮਹੀਨੇ ਦਾ ਤਾਪੀ ਵੀ ਗਏ ਆ ਉਹ ਸਿੱਧਾ ਸਮਝਾ ਦਿਓ ਕਿ ਜੇ ਪੰਗਾ ਲੈਂਦਾ ਫਿਰ ਬਾਅਦ ਦੇਖੋਗੇ ਤੈਸ ਕਰਕੇ ਭਾਵੇਂ ਕਾਗਜਾ ਜ ਰਾਜ ਉਹਨਾਂ ਦਾ ਰਹਿਣਾ ਤੁਹਾਡਾ ਹੀ ਹੈ ਤੋ ਇਸ ਕਰਕੇ ਢਟ ਕੇ ਰੋ ਪਰ ਇਕਲ ਮੈਂ ਮੰਤਾਰ ਬੇਨਤੀ ਕਰਦਾ ਜਿਨੇ ਹੁਣ ਮੁਖਾਲਫਤ ਕੀਤੀ ਹੈ ਇਸ ਇਲੈਕਸ਼ਨ ਚ ਉਹਨਾਂ ਨਾਲ ਜੁੜੋ ਨਾ ਸਮਾਧਮ ਦੱਸਾ ਆਈ ਲੋਕ ਆ ਜਿਹੜੇ ਹੋਣ ਆ ਆਈ ਟੀਮ ਐ ਆਈ ਟੀਮ ਐ ਜਿਹੜੇ ਮਰਜੀ ਵਿੜੇ ਆ ਜਿਨ੍ਹਾਂ ਨੇ ਅੱਛਾ ਕੱਲੇ ਇਹਨਾਂ ਨੇ ਹੀ ਤੁਹਾਨੂੰ ਜਿਤਾਦਣਾ ਕੀ ਵਾ ਮੈਂ ਦੇਖਿਆ ਇਹਨਾਂ ਨੂੰ ਕਰੰਟ ਭੜਕੇ ਆ ਜਿਹੜੇ ਨਵੇਂ ਆ ਜਾਂਦੇ ਨਾ ਆਪਾਂ ਇਹ ਸੁਰੱਖਿਤਾ ਸਨੋਪੇ ਲਿਓਣੇ ਰੱਖ ਦੋ ਬੰਦ ਠੀਕ ਹੈ ਜੀ ਡ੍ਰੋਪੇ ਤੇ ਹੁਣ ਕਾਲੀਦਲੇ ਲੈਣੀ ਨਹੀਂ ਉਹ ਜਿਹੜਾ ਜੀ ਕਰਦਾ ਉਹ ਭੱਜਦੇ ਆ ਉਹ ਲੈ ਕੇ ਨਾਲੇ ਸਨੋਪਾ ਲੈ ਕੇ ਭੱਜ ਜਾਂਦਾ ਨਾਲੇ ਦੇਸ਼ ਦੇ ਹੋਣ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਹੈ ਜਿਹੜੇ ਆਪਣੇ ਐਮਐਲਏ ਦੇ ਲੀਡਰ ਦੇ ਰੂਪੇ ਪਾਏ ਨਾ ਜਾਂ ਦਿੱਤੇ ਉਹਨੂੰ ਕੱਢਦੇ ਪਾੜੀ ਜਾਂਦੇ ਆ ਆ ਮੈਂ ਕਹਿੰਨਾ ਆਪਣੇ ਤਾਂ ਇੰਨੇ ਹੀ ਬਹੁਤ ਐ ਇੰਨਾ ਨਹੀਂ ਨੇਰੀ ਲਿਆਦਨੀ ਮਦਦ ਦਸਾਂ ਆਪਣੇ ਵਰਕਤ ਤੱਕੜੇ ਮਦਦ ਦਸਾਂ ਐ ਜੀ ਲੜਾਈ ਤੁਸੀਂ ਲੜੀ ਐ ਜਿਸ ਹਾਲਾਤ ਜੋ ਨਿਕਲੇ ਹੋ ਥੋੜੀ ਐਕਚੁਅਲੀ ਪਾਰਟੀ ਦੀ ਥੋੜੀ ਕਦਰ ਨਹੀਂ ਪਈ ਲੋਕਾਂ ਨੇ ਜਿੰਨੇ ਕੰਮ ਕੀਤੇ ਲੋਕੀ ਸਮਝ ਲੱਗੇ ਕਿ ਇਹ ਤਾਂ ਜਿਵੇਂ ਆਪਣਾ ਹੀ ਹੱਕ ਹੈ ਹੁਣ ਪਤਾ ਲੱਗੂਗਾ ਜਦੋਂ ਸਾਰੇ ਹੱਕ ਖੋਲੇ ਉਹਨਾਂ ਦੇ ਫੈਸ ਕਰਕੇ ਆ ਜਿਹੜੇ 5 ਸਾਲ ਤੁਸੀਂ ਹਿੰਮਤ ਕਰਨੀ ਹੈ ਆਪਾਂ ਆਪਣਾ ਮਿਹਨਤ ਕਰੋ ਜੋ ਪਾਰਟੀ ਦਾ ਪ੍ਰੋਗਰਾਮ ਉਹ ਕਰਾਂਗੇ ਮੈਦਾਨ ਨੂੰ ਮੈਂ ਬੇਨਤੀ ਕਰਦਾ ਮੈਂ ਕਿਹਾ ਮਹੀਨੇ 'ਚ ਹਰ 5-7 ਦਿਨ ਹਰ ਕਿਸੇ ਪਿੰਡ ਜਾ ਕੇ ਚਾਹ ਪੀ ਲਿਆ ਕਰ ਹੁਣ ਸੰਗਤ ਦਰਸ਼ਨ ਬੰਦ ਕਰਕੇ ਚਾਹ ਦਰਸ਼ਨ ਕਰਦੋ ਸ਼ੁਰੂ ਉਹ ਸੰਗਤ ਦਰਸ਼ਨ ਤੇ ਹਣੀ ਆਪਕਨ ਦੋਨੀ ਦੇਣੀ ਹੈ ਲੱਗਰ ਦਰਸ਼ਨ ਨਾਲ ਪਿੰਡ ਜਾ ਕੇ ਲੰਗਰ ਲਾ ਲਿਆ ਕਰੋ ਸਾਰੇ ਆਪਣੇ ਬਹਿ ਜਾ ਕੇ ਦੁੱਖ ਸੁੱਖ ਕਰਕੇ ਅਗਲੇ ਪਿੰਡ ਚਲੇ ਬੈਠੋ ਮੈਂ ਤਾਂ ਮੈਂ ਮੈਂ ਹਲਕਾ ਦਰਸ਼ਨ ਸ਼ੁਰੂ ਕਰ ਰਹਾ ਤੂੰ ਲੱਗਰ ਦਰਸ਼ਨ ਕਰ ਜੀ ਉਹ ਮੈਂ ਉਹਨਾਂ ਕੀਤਾ ਭਾ ਅੱਡੋ ਅੱਡ ਕੇ ਹੱਥ ਜਾਏ ਸ਼ੁਗਲ ਘਾਟਾ ਤੋਂ ਘੱਟੇ ਲਾਓ ਗੱਲਾਂ ਮਾਰੋ ਤੇ ਉਹਨਾਂ ਨੂੰ ਆਪਾਂ ਕਾਂਗਰਸੀਆਂ ਨੂੰ ਕਰਲਣ ਤੋਂ ਐਸ਼ ਹੁਣ ਪਤਾ ਲੱਗੂਗਾ ਸਾਰਾ ਕੁਝ ਤੇ ਇੱਕ ਤਾਂ ਗੱਲਾਂ ਚੰਗਾ ਹੋ ਗਿਆ ਝਾੜੂ ਜਦੋਂ ਖਿਲਰ ਗਿਆ ਇਹ ਰੱਤ ਚੱਕੀ ਸੀ ਮੈਂ ਜਿੰਨੇ ਨਕਮੇ ਬੰਦੇ ਸਾਰੇ ਸੀ ਸੀ ਤੇ ਵੈਸ ਕਰਕੇ ਬਸ ਹੁਣ ਤਕੜੇ ਰਹਿਣਾ ਆਪਾਂ ਡਟ ਕੇ ਲੜਾਈ ਲੜਦੇ ਰਹਿਣਾ ਟੈਂਪਰੀ ਚਾਰਜ ਦਿੱਤਾ ਪਰਮਨੈਂਟ ਆਪਣੇ ਤੇ 5 ਸਾਲ ਤੱਕ ਮਨ ਲਾ ਗੱਲਾਂ ਗੱਲਾਂ ਜੀ ਟੱਪ ਜਣੇ ਆ ਹੁਣ ਮਤਲਬ 3 ਮਹੀਨੇ ਟੱਪ ਕੇ ਕੱਲ੍ਹ 3 ਮਹੀਨੇ ਤਾਂ ਹੋਰ ਟੱਪ ਜਾਣਗੇ ਆ ਦਿਨ ਰਾਤ ਦਿਨ ਰਾਤ ਕਰਦੇ ਕਰਦੇ ਤੂੰ ਦੇਖੀ ਚੱਲਿਓ ਉਦੋਂ ਹੀ ਪਤਾ ਲੱਗੂਗਾ ਤੈਨੂੰ ਪਤਾ ਜੇ ਤੂੰ ਸੋਚ ਚੁੱਕੀ ਦੀ ਹੁਣ ਹੀ ਐਂ ਲੱਗਦਾ ਜਿਵੇਂ ਹੁਣੀ 5 ਸਾਲ ਪਹਿਲੇ ਸੋਚੀ ਸੀ ਜੇ ਸਾਨੂੰ ਪਾਰਲੀਮੈਂਟ ਆਈ ਉਦੋਂ ਤੇ 13 ਤੇ 13 ਜਿੱਤਾਂਗੇ ਸਰਬੀਰ ਜੀ ਜਦੋਂ ਸਾਡਾ ਸਵਾਦ ਲੈਣ ਦਾ ਮੌਕਾ ਆ ਰਾ ਉਦੋਂ ਤੁਸੀਂ ਸਰੋਪੇ ਉਹਨਾਂ ਦੇ ਫੇਰ ਪਾ ਦਿੰਦੇ ਮੈਂ ਨਹੀਂ ਪਾਦਾ ਤੁਸੀਂ ਕਿਹੜੇ ਸਾਨੂੰ ਕਿੰਨਾ ਘਟਾਇਆ ਜੀ ਮੈਂ ਤੁਹਾਨੂੰ ਵੀ ਕਿੰਨਾ ਨਾ ਹੁਣ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੂੰ ਕਿਹਾ ਤਾਂ ਕਿ ਕਿਸੇ ਦੇ ਸਰੋਪੇ ਨਹੀਂ ਪਉਣੇ ਉਹ ਤਾਂ ਸਰੋਪੇ ਨਹੀਂ ਮੈਂ ਇੱਕ ਹੋੜ ਕੇ ਤਾਂ ਕਾਲੀ ਦਲ ਹੁਣ ਸਰੋਪੇ ਲਊਗਾ ਹੀ ਮੈਂ ਆ ਸਰੋਪੇ ਨਾ ਰੋਦੇ ਸਰਸ ਕਰਕੇ ਸਰੋਪੇ ਹੁਣ ਕਹਾਣੀਆਂ ਕਰਦੇ ਮੈਨੂੰ ਪਤਾ ਤਾਂ ਹੀ ਲੱਗਦਾ ਨਾ ਹੁਣ ਤਾਂ ਕਿਉਂਕਿ ਨਾਲੇ ਵੀ ਕਹੀ ਸੀ ਜੀ ਤੁਹਾਨੂੰ ਵੀ ਕਹੀ ਸੀ ਸੁਤਰਾ ਸਾਹਿਬ ਦਾ ਤੁਸੀਂ ਆਏ ਸੀ ਵੀ 10 ਮਿੰਟ ਸੰਗਤ ਆਉਂਦੀ ਆ ਉਹਨਾਂ ਦੀ ਗੱਲਬਾਤ ਸੁਣ ਲਿਆ ਕਰੋ ਸਾਰੀ ਸੰਗਤ ਖੁਸ਼ ਜਾਵੇ ਜੀ ਆਪਾਂ ਜਦੋਂ ਉਹਨੇ 2 ਮਿੰਟ ਲਾ ਕੇ ਭੱਜ ਆਲੇ ਆ ਜੀ ਉਹ ਦਾਈ ਨੂੰ ਵਿਹਲੇ ਹੋਗੇ ਨਾ ਉਹ ਸੁਲੇ ਤੇ ਟੇ ਕੋਲੇ ਦਾਈ ਨੂੰ ਮੈਂ ਕਹਿੰਦਾ 5 ਸਾਲ ਦਾ ਬ੍ਰੇਕ ਜਰੂਰ ਚਾਹੀਦਾ ਹੁੰਦਾ ਆਪਾਂ ਤਾਂ ਗੱਡੀ ਦੱਬੀ ਕੇ ਕਰੋ ਤੇ ਬਾਰੇ ਕਿਤੇ ਵੀ ਕੋਈ ਆਰ ਬਸ ਠੀਕ ਹੈ ਠੀਕ ਹੈ ਠੀਕ ਹੈ ਤੈਨੂੰ ਅਡਵਾਈਜ਼ਰ ਲੱਖ ਲੈਣਾ ਮੈਂ ਆਪਣੇ ਨਾਲ ਤਾਂ ਇਸ ਕਰਕੇ 25 ਸਾਲ ਦੀ ਗੱਲ ਦੇ ਅੱਜ ਉਹ ਸਮਝ ਰਹੇ ਸੀ ਸਾਹ ਉਹਨਾਂ ਲੱਗ ਰਹੇ ਸੀ ਕਿ 5 ਸਾਲ ਦਾ ਕੋ ਪੈਸਾ ਨਾ ਬਾਕੀ ਨਹੀਂ ਹੋ ਰਹੀ ਚਲੋ ਤੁਸੀਂ ਤਾਂ ਕੁਝ ਵਾਲੇ ਪਾ ਕੁਝ ਵਾਲਾ ਤੂੰ ਦੇਖ ਹੀ ਜਾਓ ਤਾਂ ਇਸ ਕਰਕੇ ਇਸ ਕਰਕੇ ਤੁਸੀਂ ਇਕੱਠੇ ਰਹਿਣਾ ਜਿਹਨੂੰ ਵੀ ਕਿਤੇ ਹਲਕੇ ਜ਼ਿਲ੍ਹੇ ਚ ਬੰਦਾਰ ਭਾਵੇਂ ਫਰੀਦਕੋਟ ਹੋਵੇ ਭਾਵੇਂ ਜੱਤ ਹੋਵੇ सारे चिले केडियो करियो बहुत बहुत धनवाद वाहिगुरू जी का ख़ाला वाहिगुरू जी ख़ाली